ਜੈ ਬਾਬਾ ਸ਼ਾਮੀ ਸ਼ਾਹ ਜੀ। ਬਹੁਤ ਹੀ ਸਤਿਕਾਰਯੋਗ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗਜ਼ਲ ਸਿੰਗਰ Sunil Dogra। ਮੈਨੂੰ ਇਹ ਦੱਸਦਿਆਂ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬਾਬਾ ਸ਼ਾਮੀ ਸ਼ਾਹ sham chaurasi ਇਹਨਾਂ ਦਾ ਜਿਹੜਾ ਤਿੰਨ ਸੌਵਾਂ ਸਾਲਾਨਾ ਮੇਲਾ ਬਹੁਤ ਹੀ ਹਰਸ਼ੋ ਉਲਾਸ ਨਾਲ, ਬਹੁਤ ਹੀ ਖੁਸ਼ੀਆਂ ਨਾਲ ਆਉਣ ਵਾਲੀ ਨੌ, ਦਸ ਅਤੇ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਪੰਜਾਬ, ਪੰਜਾਬ ਤੋਂ ਬਾਅਦ ਬਹੁਤ ਹੀ ਉਮਦਾ ਕਲਾਕਾਰ, ਫਨਕਾਰ, ਕਵਾਲ, ਲੋਕ ਗਾਇਕ, ਗਜ਼ਲ ਗਾਇਕ ਔਰ ਬਹੁਤ ਅੱਛੇ ਅੱਛੇ ਫਨਕਾਰ ਇਸ ਮੇਲੇ ਤੇ ਆਪਣੇ ਪਰਫਾਰਮੈਂਸ ਦੇਣ ਆ ਰਹੇ ਹਨ। ਸੋ ਮੈਂ ਵੀ ਗਿਆਰਾਂ ਤਰੀਕ ਨੂੰ ਦਿਨ ਵੀਰਵਾਰ ਨੂੰ ਇਸ ਦਰਬਾਰ ਤੇ ਆਪਣੀ ਹਾਜ਼ਰੀ ਲਗਵਾਉਣ ਲਈ ਆ ਰਿਹਾ ਹਾਂ ਔਰ ਮੇਰਾ ਜਿਹੜਾ ਪਰਫਾਰਮੈਂਸ ਦਾ ਜਿਹੜਾ ਹਾਜ਼ਰੀ ਲਗਵਾਉਣ ਦਾ ਜਿਹੜਾ ਸਮਾਂ ਹੋਏਗਾ ਉਹ ਰਾਤ ਦੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ। ਸੋ ਸਾਰੇ ਸਰੋਤਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਇਸ ਮੇਲੇ ਤੋਂ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਬਾਬਾ ਸ਼ਾਮੀ ਸ਼ਾਹ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਦੂਸਰੀ ਜਿਹੜੀ ਖੁਸ਼ੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿ ਅਸੀਂ ਇਸ ਦਰਬਾਰ ਦੀ ਸ਼ੋਭਾ ਵਿੱਚ, ਬਾਬਾ ਸ਼ਾਮੀ ਸ਼ਾਹ ਜੀ ਦੇ ਸਰਕਾਰ ਦੀ ਸ਼ੋਭਾ ਵਿੱਚ ਅਸੀਂ ਦੋ ਜਿਹੜੇ ਰਿਲੀਜੀਅਸ ਭਜਨ ਸ਼ੂਟ ਕੀਤੇ ਹਨ, ਜਿਸ ਨੂੰ ਕਿ ਬਹੁਤ ਹੀ ਮਕਬੂਲ ਸ਼ਾਇਰ ਜਨਾਬ ਸੁਖਜੀਤ ਝਾਂਸਲਾ ਸਾਹਿਬ ਨੇ ਲਿਖਿਆ ਹੈ। ਸੋ ਉਹ ਵੀ ਆਸ ਕਰਦੇ ਹਾਂ ਕਿ ਮੇਲੇ ਤੋਂ ਪਹਿਲੇ ਇਹ ਦੋਨੋਂ ਜਿਹੜੇ ਰਿਲੀਜੀਅਸ ਗੀਤ ਹੈ ਤੇ ਆਪਾਂ ਰਿਲੀਜ਼ ਕਰਨੇ ਹਨ। ਸੋ ਇਹਨਾਂ ਗੀਤਾਂ ਦੀ ਜਿਹੜੀ ਜਿਹੜੀ ਮਤਲਬ ਮੈਨੂੰ ਇਨਕਰੇਜਮੈਂਟ ਮਿਲੀ ਹੈ ਸਾਡੇ ਭਾਜੀ ਰਜਨੀਸ਼ ਜੀ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਗੀਤ ਆਪਾਂ ਰਿਲੀਜ਼ ਕਰ ਰਹੇ ਹਨ। ਸੋ ਬਹੁਤ ਹੀ ਵਧੀਆ ਗੀਤ ਨੇ, ਬਹੁਤ ਅੱਛੇ ਲਿਖੇ ਹਨ ਔਰ ਇਹਨਾਂ ਗੀਤਾਂ ਨੂੰ ਜਿਹੜਾ ਸੰਗੀਤਬੱਧ ਕੀਤਾ ਹੈ ਸਾਡੇ ਪੰਜਾਬ ਦੇ ਬਹੁਤ ਹੀ ਮਸ਼ਹੂਰ ਸੰਗੀਤ ਡਾਇਰੈਕਟਰ ਚੰਦਰਮੋਹਨ ਜੀ ਨੇ। ਔਰ ਇਹਨਾਂ ਵਿੱਚ ਇੱਕ ਟੱਪਾ ਹੈ, ਉਹ ਟੱਪੇ ਨੂੰ ਝਾਂਸਲਾ ਸਾਹਿਬ ਨੇ ਬਹੁਤ ਇੱਕ ਬਾਕਮਾਲ ਲਿਖਿਆ ਹੈ। ਔਰ ਇੱਕ ਸ਼ੇਰ ਉਸ ਟੱਪੇ ਦਾ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਿਹਾ ਹਾਂ। ਉਹਨਾਂ ਨੇ ਲਿਖਿਆ ਹੈ ਕਿ ਇਸ ਬਾਗ ਦੇ ਮਾਲੀ ਨੂੰ, ਬਾਗ ਦੇ ਮਾਲੀ ਜਿਹੜਾ ਦਰਬਾਰ ਹੈ ਬਾਬਾ ਸ਼ਾਮੀ ਸ਼ਾਹ ਜੀ ਦਾ, ਉਹਨਾਂ ਦੀ ਸ਼ੋਭਾ ਵਿੱਚ ਲਿਖਿਆ ਹੈ ਕਿ ਇਸ ਬਾਗ ਦੇ ਮਾਲੀ ਨੂੰ ਅਰਸ਼ੋਂ ਵਧਾਈਆਂ ਆਉਂਦੀਆਂ, ਇਸ ਬਾਗ ਦੇ ਮਾਲੀ ਨੂੰ ਅਰਸ਼ੋਂ ਵਧਾਈਆਂ ਆਉਂਦੀਆਂ ਬਾਬੇ ਪਿਰਥੀ ਬਾਲੀ ਨੂੰ।
ਸੋ ਬਹੁਤ ਹੀ ਵਧੀਆ ਟੱਪੇ ਆ ਔਰ ਮੈਂ ਆਸ ਕਰਦਾ ਕਿ ਸਰੋਤੇ ਇਸ ਇਹਨਾਂ ਦੋਨਾਂ ਗੀਤਾਂ ਨੂੰ ਬਹੁਤ ਆਪਣਾ ਆਸ਼ੀਰਵਾਦ ਦੇਣਗੇ। ਸੋ ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਇਹ ਦਰਬਾਰ ਹੈ, ਜਨਾਬ ਸਲਾਮਤ ਅਲੀ ਖਾਨ ਸਾਹਿਬ, ਜਨਾਬ ਨਜ਼ਾਕਤ ਅਲੀ ਖਾਨ ਸਾਹਿਬ, ਉਸ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ ਔਰ ਸ- ਸੰਗੀਤ ਘਰਾਨਾ ਹੈ। ਇੱਥੇ ਜੋ ਵੀ ਮਤਲਬ ਗਾਉਂਦਾ ਹੈ, ਜੋ ਵੀ ਪਰਫਾਰਮ ਕਰਦਾ, ਉਹਦੇ ਮਨ ਦੀ ਜਿਹੜੀ ਕਾਮਨਾਵਾਂ ਪੂਰੀਆਂ ਹੁੰਦੀਆਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਉਣ ਵਾਲੀ ਨੌਂ, ਦਸ, ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਬਾਬਾ ਜੀ ਦੇ ਦਰਬਾਰ ਤੇ ਆਓ ਤੇ ਬਾਬਾ ਸ਼ਾਮੀ ਸ਼ਾਹ ਜੀ ਦਾ ਆਸ਼ੀਰਵਾਦ। sham chaurasi ਘਰਾਣੇ ਦੇ ਜਿਹੜੇ ਗੱਦੀ ਨਸ਼ੀਨ ਬਾਬਾ ਪਿਰਥੀ ਸਿੰਘ ਜੀ ਬਾਲੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਝਾਵਰ ਸਾਹਿਬ ਰਜਨੀਸ਼ ਜੀ ਅਤੇ ਕਮੇਟੀ ਦੇ ਸਾਰੇ ਮੈਂਬਰਾਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਬਲੈਸਿੰਗ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਮੈਂ ਗਿਆਰਾਂ ਤਰੀਕ ਨੂੰ ਇੱਥੇ ਬਾਬਾ ਜੀ ਦੇ ਦਰਬਾਰ ਤੇ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਪਰਫਾਰਮ ਕਰਨ ਦਾ। ਸੋ ਤੁਹਾਡੇ ਨਾਲ ਮੈਂ ਤਿੰਨ ਖੁਸ਼ੀਆਂ ਮੈਂ ਸਾਂਝੀਆਂ ਕਰ ਰਿਹਾ। ਪਹਿਲੀ ਖੁਸ਼ੀ ਹੈ ਕਿ ਤਿੰਨ ਸੌਵਾਂ ਸਾਲਾ ਜਿਹੜਾ ਅਸੀਂ ਬਾਬਾ ਜੀ ਦਾ ਮਨਾ ਰਹੇ ਹਾਂ, ਬਹੁਤ ਹਰਸ਼ੋਲਾਸ ਨਾਲ ਅ, ਇਸ ਨੂੰ ਮਨਾ ਰਹੇ ਹਾਂ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਦਰਬਾਰ ਤੇ, ਇਸ ਮੇਲੇ ਤੇ ਸਾਰਿਆਂ ਨੇ ਜ਼ਰੂਰ ਪਹੁੰਚਣਾ ਹੈ। ਦੂਸਰੀ ਜਿਹੜੀ ਖੁਸ਼ੀ ਦੀ ਗੱਲ ਉਹ ਇਹ ਹੈ ਕਿ ਇਸ ਮੇਲੇ ਤੇ ਮੇਰੇ ਦੋ ਰਿਲੀਜੀਅਸ ਟਰੈਕ ਰਿਲੀਜ਼ ਹੋ ਰਹੇ ਨੇ। ਸੋ ਤੁਸੀਂ ਬਾਬਾ ਜੀ ਨਾਲ ਔਰ ਤੁਹਾਡੇ ਵੱਲੋਂ ਮੈਨੂੰ ਪੂਰੀ ਆਸ ਹੈ ਕਿ ਇਸ ਜਿਹੜੇ ਰਿਲੀਜੀਅਸ ਟਰੈਕ ਹੈ ਇਹਨਾਂ ਤੇ ਪੂਰਾ ਮੈਨੂੰ ਪਿਆਰ ਮਿਲੇਗਾ, ਆਸ਼ੀਰਵਾਦ ਮਿਲੇਗਾ, ਬਲੈਸਿੰਗ ਮਿਲੇਗੀ। ਤੀਸਰੀ ਜਿਹੜੀ ਖੁਸ਼ੀ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਇਸ ਮੇਲੇ ਨੂੰ ਜਿਹੜਾ ਕਿ ਚਾਰ ਦਿਨ ਹੋ ਰਿਹਾ, ਨੌਂ, ਦਸ, ਗਿਆਰਾਂ, ਬਾਰਾਂ, ਇਹ ਚਾਰੇ ਦਿਨ ਇਸ ਮੇਲੇ ਨੂੰ ਜਿਹੜੇ ਮਤਲਬ ਕਵਰ ਕਰ ਰਹੇ ਨੇ, ਇਸ ਪ੍ਰੋਗਰਾਮ ਨੂੰ ਲਾਈਵ ਟੈਲੀਕਾਸਟ ਕਰ ਰਹੇ ਨੇ Punjab Live Tv, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਉੱਪਲ ਅਤੇ ਗੁਰਦੇਵ ਭਾਟੀਆ ਜੀ ਅਤੇ ਉਹਨਾਂ ਦੀ ਸਾਰੀ ਟੀਮ। ਸੋ ਆਓ ਮਿਲਦੇ ਹਾਂ ਦਰਬਾਰ ਬਾਬਾ ਸ਼ਾਮੀ ਸ਼ਾਹ ਜੀ sham chaurasi ਨੌਂ, ਦਸ, ਗਿਆਰਾਂ ਤੇ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ, ਤੇ ਤੁਹਾਡੀਆਂ ਦੁਆਵਾਂ ਤੇ ਤੁਹਾਡੇ ਆਸ਼ੀਰਵਾਦ ਦੀ ਉਡੀਕ ਵਿੱਚ ਤੁਹਾਡਾ ਆਪਣਾ ਗਜ਼ਲ ਸਿੰਗਰ Sunil Dogra.